ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਮਿਲੋ ਚਾਚੇ ਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਪੰਮੇ?
ਵਧੀਆ।
ਬੜਾ ਬਿਜੀ ਹੈ।
ਬਿਜੀ ਹੋ ਬਸ। ਉੱਧਰ ਗਿਆ ਤਾਂ ਮਾੜਾ ਜਿਹਾ ਕੰਮ ਵੀ ਆ ਗਿਆ। ਤੁਹਾਨੂੰ ਬੈਠੇ ਦੇਖ ਲਿਆ ਇੱਧਰ।
ਜਦੋਂ ਮਿਸਤਰੀ ਕੋਲ ਜਾ ਕੇ ਆਇਆ ਹੋਣਾ।
ਮਿਸਤਰੀ ਕੋਲ ਵੀ ਗਿਆ, ਜੱਗਾ ਫੋਨ ਕਰਦਾ ਤਾਂ ਕਹਿੰਦਾ ਆਈਂ ਮਾੜਾ ਜਿਹਾ।
ਅੱਛਾ, ਸਲਾਹ ਦੇ ਕੇ ਆਇਆ ਕੋਈ?
ਸਲਾਹ ਲੈਣੀ ਆ।
ਆ ਚਾਚੇ, ਸਲਾਹ ਦੇ ਕੇ ਆਇਆ ਕੋਈ?
ਤੇ ਜੱਗਾ ਤੈਨੂੰ ਪਤਾ ਸਲਾਹ ਦੇਣ ਗਿਆ, ਕਹਿੰਦਾ ਇੱਧਰ ਜਗਾ ਕੇ ਜਾਓ।
ਫਿਰ ਉਹ ਪ੍ਰਧਾਨ ਆ ਗਿਆ ਉਰੇ।
ਪਟੀਸ਼ਨ ਜਗਾ ਕੇ ਚਲਾ।
ਸਵੇਰੇ ਪ੍ਰਧਾਨ ਆ ਗਿਆ ਉਰੇ। ਹੈ ਬਈ ਚਾਚੇ, ਸੁਣ ਲੈ ਹੁਣ।
ਹਾਂ, ਦੱਸ।
ਪ੍ਰਧਾਨ ਆ ਗਿਆ ਸਵੇਰੋਂ। ਮੈਂ ਕਿਹਾ ਤੂੰ ਕਿੱਧਰ ਬੈਠਾ ਉਰੇ? ਬਸ ਕਹਿੰਦਾ ਪੰਮੇ ਕੰਨੀ ਚਲੀ ਗਿਆ, ਕਹਿੰਦਾ ਪੰਮੇ ਕਾ ਸਲਾਹ ਦੇਤੀ, ਜਿਹਦੇ ਹੱਥ ਮੇਰੇ ਕੋਲ ਆ ਗਿਆ। ਉਹਨੇ ਗੰਨੇ ਦੀ ਸਲਾਹ ਦੇਤੀ।
ਕਿੱਥੇ?
ਗੰਨਾ ਹੋਣਾ ਪ੍ਰਧਾਨ ਕੋਲ 30-35 ਭਰੀਆਂ।
ਹਾਂ।
ਉਹਨੇ ਸਲਾਹ ਦੇਤੀ ਵੀ ਇਹਦੀ ਟਰਾਲੀ 'ਚ ਪਾ ਦੀ, ਤੁਹਾਡੇ ਵਾਲੀ 'ਚ।
ਸਾਡੇ ਵਾਲੇ ਦਾ ਹਿਸਾਬ ਬੜਾ ਨਹੀਂ ਪੂਰਾ ਜਾਂਦਾ ਸੀ।
ਅਤੇ ਘਟ ਗਿਆ।
ਦੂਜ ਲਿਆਣਾ।
ਮੈਂ ਤਾਂ ਕਿਹਾ ਅੱਜ ਵਾਲੀ 'ਚ ਪਾ ਜੂਗਾ, ਗੁਰਮੁਖ ਵਾਲੀ ਉਹ ਪਾ ਦੇ। ਉਹਦਾ ਹੁਣ ਲਾਸਟ ਏ ਪਰਚੀ, ਤੇ 150 ਚਲੀ ਜਾਵੇ ਤਾਂ ਵੀ ਗਿਆ ਏ।
ਗੁੜ ਬਣਾ ਲਾ ਕੇ ਕੁੜੀ ਉਹਦਾ ਪਾਸੇ ਕਰ ਗੁੜ ਬਣਾ। 88 ਕਿੰਨਾ ਗੁੜ ਨਹੀਂ ਬਣਦਾ। ਪੰਮਾ ਵਿਹਲਾ ਹੋਇਆ ਪਿਆ, ਹੋਰ ਇਹਨੇ ਹੁਣ ਕੰਮ ਛੇੜਨੀ ਹੈ ਲੋਕਾਂ ਨੂੰ। ਆਪ ਵਿਹਲਾ ਹੋਈ ਫਿਰਦਾ।
ਇਹ ਤਾਂ ਹੈ, ਆਪ ਵਿਹਲਾ ਏ।
ਹੈਂ?
ਆਪ ਤਾਂ ਵਿਹਲਾ ਹੁਣ।
ਉਹ ਕਹਿੰਦਾ ਮੇਰੇ ਕੋਲ 35 ਭਰੀਆਂ, ਕਹਿੰਦਾ ਮੈਂ ਕਿਆ ਕਰਾਂ? ਮੈਂ ਭਾਈ ਜਿਹੜਾ ਦਿਖਦਾ ਪਾ ਦੇ। ਕਹਿੰਦਾ ਕਿਹਦਾ ਗੰਨਾ ਰਹਿ ਗਿਆ? ਮੈਂ ਹਰਸ਼ਵੀਰ ਦਾ ਰਹਿ ਗਿਆ ਇੱਕ, ਇੱਕ ਕੁਲਦੀਪ ਵੀਰ ਦਾ ਏ। ਮੈਂ ਕਿਹਾ ਆਹੀ ਹੈ ਜੈਲੇ ਦਾ, ਬਿੰਦਰ ਦਾ ਸਾਰਾ ਮੁੱਕ ਗਿਆ। ਮੈਂ ਕਿਹਾ।
ਹਾਂ।
ਮੈਂ ਕਿਹਾ ਭਾਈ ਤੂੰ ਦੇਖ ਲੈ ਹੁਣ ਬਾਕੀ।
ਮੈਂ ਤਾਂ ਕਿਹਾ ਤਾ ਮੈਂ ਭਾਈ ਪਰਸੋਂ ਮੇਰੇ ਪਾ ਦਿੰਦਾ, ਕਹਿੰਦਾ ਜਦ ਲੇਬਰ ਨਹੀਂ ਤੀ ਮਿਲੀ, ਉਹ ਬੰਦੇ ਅੱਜ ਮਿਲੇ ਉਹਨੂੰ ਦੋ ਦਿਨ।
ਉਹੀ ਚੱਕਰ ਆ। ਉਹ ਬਾਕੀ ਮੈਂ ਭਾਈ ਤੂੰ ਦੇਖ ਲੈ।
ਹੋਰ ਫਿਰ ਕਦੋਂ ਆਉਂਦਾ ਮਿਸਤਰੀ ਤੇਰੇ ਹਲੇ?
ਲੱਗ ਜਾਣਾ 2 ਦਿਨ।
ਅੱਛਾ, ਲੇਟ ਹੋ ਗਏ ਸਾਰੇ।
ਦੋ ਪਾਸੇ ਡਬਲ ਹੈ। ਦੋ ਪਰਚੀਆਂ 225 ਦੀ ਕੁਇੰਟਲ ਦੀਆਂ ਹੁੰਦੀਆਂ।
ਤੇ ਤਿੰਨ ਗੇੜੇ ਕਰ ਲੈ, 150-150 ਦੇ।
ਤਿੰਨ ਤਾਂ ਕਰਨਾ ਹੀ ਨਹੀਂ ਕਹਿੰਦਾ। ਮੈਂ ਤਾਂ ਕਿਹਾ ਤਾਂ, ਮੈਂ 100-100 ਹੀ ਸਿੱਟ।
ਉਹ ਕਹਿੰਦਾ ਇੱਕ ਕਰਨਾ ਏ।
150 ਸਿੱਟ ਲਾ।
ਇੱਕ ਕਰਨਾ ਕਹਿੰਦਾ 150 ਵਾਲਾ, ਇੱਕ ਕਰਨਾ 250 ਵਾਲਾ।
ਭਈ ਇਹ ਤਾਂ ਆਉਂਦੇ ਨਹੀਂ ਭੈਣ, 100-100 ਦੀ ਤਾਂ ਨਹੀਂ ਆ ਜੂਗੀ। ਜਿੱਦਣ ਆ ਕੇ ਕਹਿੰਦੇ ਸਾਰੇ ਘਟ ਕੇ ਜਾਣਾ ਸੀ।
ਹੁਣ ਕਿੱਧਰ ਆ ਫਿਰ?
ਹੁਣ ਸਾਨੂੰ ਖਬਰ ਕਿੱਧਰ ਗੱਗੇ ਦੇ ਘਟਦੇ ਆ ਹੁਣ।
ਅੱਗੇ ਦੇ ਵੀ 6-7 ਕੇ ਮੈਂ ਕਹਿੰਦਾ।
ਤੇ ਦੱਸਿਆ ਹੀ ਹੋਣਾ।
ਪਤਾ ਨਹੀਂ ਹੁਣ। ਸੁਣੇ ਨਹੀਂ ਭਈਆਂ ਦਾ। ਦੂਆ ਤਾਂ ਬਿਮਾਰੀ ਪਿਆ ਲੰਬੜ।
ਜਗਦੀਪ ਦੇ ਕੱਲ੍ਹ ਨੂੰ ਆਉਣਾ ਫਿਰ।
ਹਾਂ, ਜਗਦੀਪ ਦੇ ਕੱਲ੍ਹ ਨੂੰ ਆਉਣਾ, ਪਰਸੋਂ ਨੂੰ ਆਉਣਾ ਜਗਦੀਪ ਦੇ।
ਕੱਲ੍ਹ ਨੂੰ ਹੋਣੀ, ਕੱਲ੍ਹ ਨੂੰ ਜੱਗਾ ਕਹਿੰਦਾ ਮੇਰੇ ਜਾਣਾ ਹੋਣੀ।
ਹਾਂ, ਚਲੋ ਜੱਗੇ ਦੇ ਜਾਣਾ ਫਿਰ।
ਕੱਲ੍ਹ ਨੂੰ ਜੱਗੇ ਦੀ ਘਟ ਕੇ ਆਉਣੀ ਹੋਣੀ ਹੈ।
ਉਹ ਕਹਿੰਦਾ ਵੀ ਉਹ ਅੱਜ ਮੇਰੇ 10 ਤਰੀਕ ਕਹਿੰਦੇ ਆ।
ਹਾਂ ਹਾਂ, ਯਾਰ ਰਸ਼ ਨਹੀਂ ਟੁੱਟਣਾ ਹੈਗਾ, ਦੇਖ ਲਈ ਉੱਥੇ ਹੁਣ।
ਵੀ 10 ਤਰੀਕ ਤੱਕ ਮੇਰੇ ਚੱਲੂ।
ਵੱਧ ਚੱਲੂਗਾ।
ਵੱਧ ਚੱਲੂਗਾ ਇਸ ਹਿਸਾਬ ਨਾਲ ਤਾਂ। ਚੱਲਦਾ ਕਿਹੜਾ ਉਹ?
ਇਹ ਹਰੇਕ ਹੀ ਕਹਿੰਦਾ, ਕੋਈ ਕਹਿੰਦਾ ਮੇਰੇ ਕੋਲ ਚਾਰ ਗੇੜੇ, ਕੋਈ ਕਹਿੰਦਾ 3 ਕਿੱਲੇ ਖੜੇ, ਕੋਈ ਕਹਿੰਦਾ 4 ਕਿੱਲੇ ਖੜੇ, ਐਂ ਕਹਿੰਦਾ ਹਰੇਕ ਮਿੱਲ 'ਚ।
ਉੱਥੇ ਤਾਂ ਊਂ ਵੀ ਗਈ ਇਹ ਕਰਦੇ ਜਾਣ ਕੇ, ਫੜ ਮਾਰਨ ਦੇ ਮਾਰੇ ਵੀ ਬਹੁਤ ਆ।
ਤੇਰੇ ਵਰਗੇ, ਜੇ ਤੇਰੇ ਵਰਗੇ ਕਰੀ ਜਾਵੇ, ਕਹੂਗਾ ਜੀ।
ਅਗਲਾ ਕਹੂਗਾ ਹੀ ਬਈ ਇੰਨਾ ਗੰਨਾ ਖੜਾ।
ਊਂ ਨਸ਼ੇ ਨੀ ਟੁੱਟਣਾ ਯਾਰ।
ਹੈਂ?
ਐਸਾ ਆਪਣਾ ਨਸ਼ੇ ਨੀ ਟੁੱਟਣਾ।
ਆਪਣੇ ਪਿੰਡ 'ਚ ਹੈਂ?
ਕੈ ਤਰੀਕ ਹੋ ਗਈ ਅੱਜ? ਅੱਜ ਕੈ ਹੋ ਗਈ?
26 ਹੋ ਗਈ ਹੋਣੀ ਅੱਜ। 26?
25।
25 ਹੈ। 25 ਹੋ ਗਈ।
ਅਜੇ 5-6 ਦਿਨ, ਹਫ਼ਤਾ ਹੀ ਪਿਆ ਇਹਦਾ।
ਹਾਂ।
ਤੇ
ਹਾਂ।
ਅੱਜ ਇੱਕ ਘਰ ਹੋਰ ਵਿਹਲਾ ਹੋ ਚੱਲਿਆ।
ਹਾਂ। ਕਿੰਨਾ ਕੁ?
ਚਾਰ ਕਰਨਾ।
ਵੱਢ ਸਾਰੇ।
ਵੱਢ ਪੂਰਾ ਘਰ ਹੋ ਗਿਆ ਬਸ ਸਾਰਾ ਹੀ। ਚਾਰ ਕਰਨਾ ਨਹੀਂ, ਪਰਸੋਂ ਦਾ ਪਿਆ ਜਿਹੜਾ, ਉਹ ਰਹਿੰਦਾ ਇਹਨਾਂ ਘਰ। ਪਰਸੋਂ ਦਾ ਕਹਿੰਦੇ ਕਿੱਦਾਂ ਹੈ।
ਘੰਟੇ ਦੀ ਹੋ ਜੂ।
ਸਭ ਤੋਂ ਜ਼ਿਆਦਾ ਦੁਖੀ ਮੈਨੂੰ ਕਿਹ ਬੰਦੇ ਨੇ ਕਰਿਆ ਬਾਈ? ਸਿੱਧੇ ਹੋ ਕੇ ਸਤਿ ਸ੍ਰੀ ਅਕਾਲ ਬੁਲਾ ਲਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਡਾਕਟਰ ਸਾਹਿਬ। ਹਾਂ।
ਕਿਸੇ ਦਾ ਦੁੱਖ ਵੰਡਾਉਣਾ ਤੇ ਭਾਰ ਵੰਡਾਉਣਾ ਬਹੁਤ ਬੜਾ ਪੁੰਨ ਹੈ।
ਅੱਛਾ।
ਹਾਂ, ਸਮਝਿਆ?
ਹਾਂ, ਹੁਣ ਤੇਰੇ ਐਂ ਕਰਦਾ ਫਿਰ ਕੱਲ੍ਹ ਤੇ ਮੈਂ ਵੰਡ ਭਾਈ ਪਾ ਕੇ ਘਰ ਕੇ ਰੇ ਕਰੂੰਗਾ।
ਨਹੀਂ, ਨਹੀਂ, ਤਾਂ ਬਸ ਚੁਕਾਉਣੀ ਆ, ਆਪਾਂ ਆਪੇ ਲੈਂਦਾ।
ਅੱਛਾ।
ਬਾਪ ਤਾਂ ਚੁਕਾਉਣੀ ਆ ਬਣਾ ਕੇ। ਠੀਕ ਆ।
ਇਹਨੂੰ ਆਪ ਬੰਨ੍ਹ ਕੇ ਸਿੱਖ ਲੈ, ਜੇ ਬੰਦਾ ਨਾ ਹੋਵੇ ਕਈ ਵਾਰ ਕੋਲ ਕੋਈ।
ਨਾ, ਬੰਨ੍ਹ ਤਾਂ ਮੈਂ ਆਪ ਵੀ ਲੈਂਦਾ, ਇਹੋ ਜਿਹੀ ਗੱਲ।
ਬੰਨ੍ਹ ਕੇ ਦਿਖਾ।
ਇਹ ਹੁਣ ਮੈਂ ਜ਼ਿਆਦਾ ਪਾ ਲਈ।
ਅੱਛਾ।
ਤਾਂ ਕਰਕੇ ਹੋ ਗਿਆ।
ਠੀਕ ਹੈ।
ਇੱਕੋ ਗੇੜਾ ਲਾਉਣਾ।
ਸਿਰ ਪਰ ਤੇਰੇ ਨਹੀਂ ਕੁਛ ਹੈਗਾ।
ਸਿਰ ਨੂੰ ਇਹ ਨਹਾਉਣਾ ਹੀ ਆ ਯਾਰ।
ਲੈ।
ਆ ਕੇ ਪਕਾਊਗਾ ਬਾਕੀ ਬਾਈ ਆਪਣੇ ਕੋਲ।
ਮੈਂ ਪਾਉਣੇ ਨਹੀਂ ਹੈਗੇ ਸਾਲੇ, ਉਹੀ ਹੋਣੇ ਆ।
ਇਹਨਾਂ ਨੂੰ ਪਤਾ ਅੱਗ ਨਾ ਲੱਗ ਜਾਵੇ ਬੇਬੇ ਨੂੰ, ਗੈਸ ਬਣ ਕੇ।
ਇਹਦੀ ਸਫਾਈ ਕਰ ਉਰੇ ਮਾੜੀ ਮੋਟੀ।
ਉਹ ਕਰੂੰਗੇ ਆ ਕਢਾਉਣੇ ਵਾਲੇ ਬੋਲੇ ਤੇ ਯਾਰ। ਲਿਆ ਕੇ ਰੱਖ ਦੇਣਾ ਆਪਾਂ, ਇਹਨੇ ਸਾਨੂੰ ਪਾਉਣਾ।
ਇਹ ਥ੍ਰੈਸ਼ਰ ਕੱਢਣਾ ਏ, ਇਹਨੂੰ ਕਹਿਣਾ ਇਹਦਾ ਵੀ ਕੰਮ ਕਰਾਓ ਮਾੜਾ ਮੋਟਾ।
ਨਾ, ਇਹਦਾ ਹੋਇਆ ਵਾ ਸਾਰਾ ਕੰਮ।
ਅੱਛਾ।
ਇਹਦਾ ਕਿਆ ਹੋਣਾ?
ਚੱਲ ਚੱਕ ਫਿਰ।
ਇਹਨਾਂ ਨੇ ਕਿਹੜੇ ਉਹ ਕਰਨਾ ਐਤਕੀ, ਆਪਾਂ ਆਪਣੀ ਉਹ ਬਸ।
ਹਾਂ, ਹਾਂ, ਚੱਲ ਚੱਕੋ ਫਿਰ। ਸਭ ਤੇ ਵੱਧ ਦੁਖੀ ਕਰਦਾ ਤੂੰ, ਸਭ ਤੇ ਵੱਧ।
ਉਹ ਨਹੀਂ ਕਰਦਾ ਭਰਾਵਾ, ਤੈਨੂੰ ਦੁਖੀ ਆ ਜਾ ਹੁਣ। ਆ ਜਾ।
ਮੋਰਿੰਡੇ ਮਿੱਲ ਨੂੰ ਜਾ ਰਿਹਾ ਤਾ ਜੀ ਹੁਣ ਟਰੈਕਟਰ ਜੈਲੇ ਵਾਲਾ। ਜੈਲੇ ਆ ਕਿਤੇ ਗਿਆ ਵਾ ਤਾ ਅੱਜ, ਕਹਿੰਦਾ ਮੇਰਾ ਟਰਾਲਾ ਖਾਲੀ ਕਰਿਆ। ਲਓ ਜੀ, ਦੁੱਗਰੀ ਪਹੁੰਚਣੇ ਵਾਲੇ ਆ, ਜਿੱਥੇ ਰੋਡ ਬਣਿਆ ਭਰਤਮ ਵਾਲਾ। ਨੰਬਰ ਅਜੇ ਟਰਾਲੀ ਦਾ ਆਉਣਾ ਏ। ਟਰਾਲੀ ਖੜੀ ਆ ਰੇਹੜੀਆਂ ਵਾਲੀ ਲਾਈਨ 'ਚ, ਕੰਟੀਨ ਦੇ ਮੂਹਰੇ। ਦੇਖਦੇ ਆ, ਉੱਥੇ ਵੀ ਜਗ੍ਹਾ ਦੇਖਣੀ ਪੈਣੀ ਆ, ਜੇ ਟਰਾਲੀਆਂ ਆਲੇ ਦੁਆਲੇ ਲੱਗ ਜਾਂਦੀਆਂ ਕਈ ਵਾਰ, ਫਿਰ ਟਰਾਲੀ ਪਾਉਣੀ ਔਖੀ ਹੋ ਜਾਂਦੀ ਹੈ। ਚਲੋ ਐਂ ਵੀ ਨੰਬਰ ਆਉਣ ਦੇ, ਥੋੜ੍ਹੀ ਦੇਰ ਪਹਿਲਾਂ ਜਾਣਾ ਚੰਗਾ ਏ। ਲਓ ਜੀ, ਰੋਡ ਪਰ ਖਰਚਾ ਬਹੁਤ ਕਰਿਆ, ਕਰੋਸਿੰਗਾਂ ਬਹੁਤ ਬੜੀਆਂ ਬੜੀਆਂ ਬਣਾਤੀਆਂ ਨੇ ਵਧੀਆ। ਆਹ ਦੁੱਗਰੀ ਪਿੰਡ ਆ ਗਿਆ। ਦੁੱਗਰੀ ਤੇ ਪਿੰਡਾਂ ਚ ਨੂੰ ਹੋ ਕੇ ਥੋੜ੍ਹਾ ਨੇੜੇ ਪੈ ਜਾਂਦਾ ਮੋਰਿੰਡਾ।
ਚਲੋ ਦੇਖਦੇ ਹਾਂ ਬਾਕੀ ਮਿੱਲ ਮਾ ਜਾ ਕੇ ਕਿੰਨਾ ਕੁ ਰਸ਼ ਹੈ। ਲਓ ਜੀ, ਇੱਕ ਰੋਡ ਆਪਣਾ ਦੁੱਗਰੀ ਕੋਲ ਆ ਗਿਆ ਤਾ, ਤੇ ਹੁਣ ਕਾਈਨੌਰ ਟੱਪ ਕੇ ਇੱਥੇ ਇੱਕ ਰੋਡ ਹੋਰ ਬਣਦਾ ਏ। ਇਹ ਦੋਏ ਰੋਡ ਜਾ ਕੇ ਫਿਰ ਮੰਗਲੌਨੇ ਕੋਲ ਇਕੱਠੇ ਹੁੰਦੇ ਆ। ਆਹ ਰੋਡ ਆ ਗਿਆ ਉਹ, ਇਹ ਵੀ ਉਨਾ ਹੀ ਉੱਚਾ ਬਣਿਆ ਵਾ ਇਹ। ਕੰਮ ਚੱਲਦਾ ਇਹਦਾ ਵੀ। ਆਹ ਆ ਗਿਆ ਜੀ ਰੋਡ ਕਾਈਨੌਰ ਟੱਪ ਕੇ। ਲਓ ਜੀ, ਇੱਧਰ ਸ਼ੈੱਡ ਦੇ ਕੋਲੇ ਟਰਾਲੀ ਪਾ ਕੇ ਖੜ੍ਹਾਤਾ। ਜਦੋਂ ਨੰਬਰ ਆ ਜਾਊਗਾ ਫਿਰ ਗਾਹਾਂ ਲੈ ਜੂੰਗੇ। ਬਾਕੀ ਦੇਖਦੇ ਹਾਂ ਨੰਬਰ ਕਦ ਕੁ ਆਉਂਦਾ। ਹਲੇ ਖੜ੍ਹਾ ਹੈ ਵੈਸੇ ਮਿੱਲ ਹੁਣ, ਪਤਾ ਨਹੀਂ ਕੋਈ ਖਰਾਬ ਹੋ ਗਿਆ, ਕੀ ਹੋਇਆ। ਚਲੋ ਦੇਖਦੇ ਹਾਂ ਕਦ ਕੁ ਚੱਲਦਾ ਹਲੇ। ਧੂੰਆਂ ਵੀ ਨਹੀਂ ਕੱਢਦਾ ਹੈਗਾ, ਜਮਾਂ ਹੀ ਸੁੰਨ ਮਸਾਨ ਪਈ ਹੈ। ਹਨੇਰਾ ਹੀ ਹੋ ਜਾਣਾ ਫੇਰ ਮੈਂ ਤਾਂ। ਬਾਕੀ ਚੱਲਣੇ ਦਾ ਨਹੀਂ ਪਤਾ ਹੈਗਾ ਵੀ ਕਦ ਚੱਲੂਗਾ ਹਲੇ। ਆਹ ਲਾਈਨ ਰੇਹੜੀਆਂ ਵਾਲੇ ਆ ਜਾਂਦੀ ਸ਼ੈੱਡ ਥੱਲੇ, ਇੱਥੇ ਤੇ ਆਹ ਲਾਈਨ ਚ ਨੂੰ ਪੈ ਕੇ ਰੇਹੜੀਆਂ ਵਾਲੀ ਚ ਨੂੰ ਅੱਗੇ ਚਲੀ ਜਾਊਗਾ ਜੀ। ਆਹ ਕੰਡਾ ਏ, 10 ਕੁ ਟਰਾਲੀਆਂ ਰਹਿ ਗਈਆਂ ਮੂਹਰੇ ਜੁਖਣੇ ਨੂੰ, ਉਹ ਲਿਆ ਕੇ ਖੜ੍ਹਾਤਾ ਸਾਹਮਣੇ। 10, 21 ਨੰਬਰ ਹੈ, 11 ਨੰਬਰ ਜੁਖ ਗਿਆ। ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ ਹਲੇ। ਮੌਸਮ ਵੀ ਹੋਈ ਵੀ ਬੱਦਲਵਾਈ ਜੀ। ਗੰਨਾ ਹੋ ਜਾਣਾ ਇਹ ਵੀ 200 ਦੇ ਪਲੱਸ, ਬਾਕੀ ਦੱਸੂਗਾ ਵੀ ਕਿੰਨਾ ਹੋਇਆ। ਪਹਿਲਾਂ ਪਰੇ ਅੜਿੱਕੇ ਜੇ ਮੈਂ ਖੜ੍ਹਾ ਤਾ, ਰੇਹੜਿਆਂ ਵਾਲੀ ਲਾਈਨ ਚ ਨੂੰ ਪਾ ਕੇ ਅੱਗੇ ਕੱਢ ਲਿਆਂਦਾ। ਤਾਂ ਐਂ ਵੀ ਉਰੇ ਤੇ ਹੁਣ ਸਿੱਧਾ ਹੀ ਜਦ ਨੰਬਰ ਆ ਗਿਆ, ਇੱਥੇ ਤੇ ਖੜ੍ਹਾ, ਫਿਰ ਜਦੇ ਕੰਡੇ 'ਤੇ ਚੜ੍ਹ ਜੂਗਾ। ਕੰਡੇ ਦੇ ਬਾਅਦ ਫਿਰ ਅੰਦਰ ਜਾਊਗਾ। ਲਓ ਜੀ, ਚੱਲਦਾ ਤਾਂ ਹੈਗਾ ਮਿੱਲ, ਅਜੇ ਵੀ ਜੁਖਣੇ ਨੂੰ 10 ਪਈਆਂ ਮੂਹਰੇ। ਲਓ ਜੀ, ਇੱਧਰ ਪਿੰਡ ਦੇ ਕਾਲਾ ਆ ਗਿਆ ਤਾ, ਬੱਬਰ ਸਾਹਿਬ। ਇਹਦਾ ਇੱਧਰ ਬੈਕ ਲਵਾਤਾ, ਇਹਨੇ ਪਹਿਲਾਂ ਪਿੱਛੇ ਖੜ੍ਹਾਇਆ ਪਤਾ। ਹੋਰ ਕਾਲੇ?
ਵਧੀਆ।
ਹਾਂ, ਕਰ ਰਿਹਾ ਆਰਾਮ?
ਹੋਰ।
ਚਲੋ ਵਧੀਆ।
ਕਰਨਾ ਵੀ ਕਿਆ ਹੁਣ।
ਇਹ ਤਾਂ ਹੈ। ਕਿੰਨੇ ਘੰਟੇ ਬਾਅਦ ਵਾਰੀ ਆਉਣੀ ਹੈ? ਲੱਗ ਜਾਣੇ 50 ਦੇ ਉੱਪਰ।
ਲੱਗ ਜਾਣੇ, ਪਰਸੋਂ ਤੜਕੇ ਨੂੰ ਆਊਗਾ।
ਅੱਛਾ।
ਦਿਨੇ ਚੜ੍ਹ ਜਾਵੇ, ਕਿਆ ਪਤਾ।
ਹਾਂ, ਹਾਂ। ਕੱਲ੍ਹ, ਅੱਜ ਹੁਣ ਸਵੇਰੇ ਆਇਆ ਮੈਂ, ਤੂੰ ਦੁਪਹਿਰੇ ਆਇਆ ਮੰਨ ਲੈ।
ਹਾਂ।
ਕੱਲ੍ਹ ਦੁਪਹਿਰ ਨੂੰ 24 ਘੰਟੇ, 48, ਉਹੀ 50 ਘੰਟੇ ਮੰਨ ਲੈ ਆਰਾਮ ਨਾਲ ਲੱਗ ਜਾਣੇ।
ਰਾਸ਼ਨ ਬੰਨ੍ਹ ਲਿਆਂਦਾ ਨਾਲ।
ਅੱਛਾ, ਖਾਲੀ 24 ਘੰਟੇ ਵੀ ਜਾਇਜ਼ ਹੈ ਵੈਸੇ।
ਜਾਇਜ਼ ਹੈ।
ਹਾਂ, 24 ਘੰਟੇ ਵੀ ਬੰਦਾ ਇੱਕ ਦਿਨ ਲਾ ਕੇ, ਇੱਕ ਰਾਤ ਲਾ ਕੇ ਮੁੜ ਜਾਵੇ, ਕੋਈ ਜ਼ਿਆਦਾ ਨਹੀਂ। ਜਦ ਨਾ 50-50 ਘੰਟੇ ਲੱਗਦੇ ਯਾਰ, 48 48 ਘੰਟੇ, ਫੇਰ ਥੋੜ੍ਹਾ ਔਖਾ।
ਉੱਧਰ ਉੱਧਰ ਖੜੀ ਜਾਵੇ ਬਸ ਐਂ।
ਹਾਂ।
ਇੱਧਰ ਤਾਂ ਬਾੜੇ ਹੀ ਨਾ।
ਇੱਧਰ ਆਉਣ ਦੀ ਲੋੜ ਨਾ ਪਵੇ। ਜਿੱਦਾਂ ਉਹ ਟਰਾਲੀਆਂ ਪਰਲੇ ਪਾਸੇ ਖੜੀਆਂ ਜੀ, ਇੱਧਰ ਕੰਡੇ ਕਿੰਨੀ ਆਈਆਂ ਵੀਆਂ, ਇਹੀ ਟਰਾਲੀਆਂ ਡਿੱਕਾ ਲਾਉਂਦੀਆਂ।
ਇਹੀ ਲਾਉਂਦੀਆਂ।
ਜਿੱਕਣ ਜੋਖ ਕੇ ਜਿੱਕਣ ਮਰਜ਼ੀ ਟਰਾਲੀ ਖੜਾ ਲੈ ਇੱਧਰ, ਜੇ ਜਗ੍ਹਾ ਵਿਹਲੀ ਹੋਵੇ।
ਆ ਗਿਆ ਤੇਰਾ ਨੰਬਰ?
ਮੇਰਾ ਨੰਬਰ, ਹਾਂ, 10 ਟਰਾਲੀਆਂ ਮੂਹਰੇ ਹਾਲੇ, ਉਹੀ ਨਹੀਂ ਦੱਸੇ ਦੀਆਂ ਆਉਣੇ ਜਾਉਂਦੀਆਂ ਹੁਣ। ਤੇ ਇੱਕ ਗੱਲ ਹੈ, ਹੁਣ ਵਿਹਲਾ ਜਿਹਾ ਹੋ ਗਿਆ ਵੈਸੇ। ਇੱਧਰ ਵੀ ਦੋ ਟਰਾਲੀਆਂ ਰਹਿ ਗਈਆਂ, ਇੱਧਰ ਵੀ ਦੋ ਰਹਿ ਗਈਆਂ, ਯਾਨੀ ਹੁਣ 15 ਕੁ ਟਰਾਲੀਆਂ ਜੋਖੂੰਗੇ ਮੈਂ ਤੇ।
ਚਾਹੀਦੀ ਹੈ।
ਵੈਸੇ ਮੇਰੇ ਮੂਹਰੇ ਦਸੇ ਆ ਹੁਣ।
ਅੱਛਾ।
ਬਾਕੀ ਦੇਖਦੇ ਆ ਉਹ ਕਿੱਧਰ, ਜਿੱਧਰ ਘੱਟ ਹੋਈਆਂ ਉੱਥੇ ਜੇ ਲਾ ਕੇ ਕਰਾਉਣਾ ਵਿਹਲੀ ਛੇਤੀ। ਪਰ ਵਿਹਲੀ ਦਾ ਨੰਬਰ ਆਈ ਤੇ ਹੋਣੀ ਹੈ ਲਾਈਨ 'ਚ ਰੱਖ ਕੇ ਹੀ।
ਉਰੇ ਵੀ ਤੇਰਾ ਅੰਦਰ ਟਾਈਮ ਲੱਗੇ ਜਾਣਾ।
ਉਰੇ ਆ ਕੇ 2-3 ਘੰਟੇ ਲੱਗ ਜਾਂਦੇ ਆ। ਉਹਦਾ ਪੱਖਾ ਵੇਲਾ ਹੀ ਬੈਠਾ, ਗਰਮੀ ਕਰ ਹੈ।
ਪੱਖਾ ਫਿਰ ਬੈਟਰੀ ਖਿੱਚ ਲੈਣਾ ਸਾਲੇ।
ਅੱਛਾ, ਹਵਾ ਤਾਂ ਬਹੁਤ ਹੋਣੀ ਦੀ।
ਬਹੁਤ ਹੈ।
ਲਓ ਜੀ, ਚੱਲ ਪਿਆ। ਫਾਇਦਾ ਤਾਂ ਹੈ ਵੈਸੇ ਯਾਰ।
ਹਾਂ, ਉਰੇ ਆ ਜਾਂਦੀ ਮੰਜੀ।
ਹਾਂ, ਅੱਛਾ, ਮੰਜੀ ਗਾਹਾਂ ਕਰ ਲੈਂਦਾ ਜਾਂ ਥੱਲੇ ਪੈਣਾ। ਠੀਕ, ਠੀਕ ਹੈ। ਨਹੀਂ,
ਕੱਦੂ ਤੇ ਮੌਜ।
ਪਤਾ ਤਾਂ ਵੀ ਰੋਹੀ ਆ ਜਾਣੀ ਗੰਨੇ ਨੂੰ।
ਹੈਂ?
ਮੈਂ ਪਤਾ ਤਾਂ ਵੀ ਰੋਹੀ ਆ ਜਾਣੀ ਗੰਨੇ ਨੂੰ, ਤਾਂ ਪੱਖਾ ਚਲਾਉਣਾ ਪੈਣਾ। ਲਓ ਜੀ, ਪੱਖਾ ਲਾਇਆ ਵਾ ਕਾਲੇ ਨੇ। ਅੱਛਾ, ਪਹਿਲਾਂ ਜਦ ਨਾ, ਪਹਿਲਾਂ ਆਪਣੇ ਕਹਿੰਦੇ ਦੱਸਦੇ ਤੇ, ਕਹਿੰਦੇ ਆਏ ਕਰਦੇ ਜਦ ਤਾਂ ਲੋਕ ਪੁੜੀਆਂ ਮਾਰੇ ਕਰਦੇ ਟਰੈਕਟਰਾਂ ਨੂੰ, ਕਿ ਬੈਟਰੀ ਵੀ ਕਿਸੇ ਕਿਸੇ ਪਰ ਹੋਏ ਕਰਦੀ ਤੀ। ਹੁਣ ਤਾਂ ਸਹੂਲਤਾਂ ਹੀ ਬਹੁਤ ਹੈ।
ਪੰਮੇ ਨਾਲੇ ਪਰ ਆਉਂਦੇ ਰਹੇ ਸੀ, ਪੁੜੀਆਂ ਮਾਰਦੇ ਰਹੇ।
ਹੁਣ ਇਹ ਜਿਵੇਂ ਜਿੱਕਣ ਮਰਜੀ ਤਰਪਾਲ ਪਾ ਕੇ ਜੇ ਰਾਤ ਨੂੰ ਪੈਣਾ ਵੀ, ਪੱਖਾ ਲੱਗਿਆ ਹੋਵੇ, ਮੱਛਰ ਵੀ ਨੇੜੇ ਆਉਂਦਾ। ਪੱਖੇ ਦਾ ਬਹੁਤ ਫਾਇਦਾ ਏ।
ਕੱਪੜਾ ਛਤਰੀ ਦਾ ਚੜਾਉਣਾ ਪਾਟ ਗਿਆ।
ਹੈਂ?
ਛਤਰੀ ਦਾ ਕੱਪੜਾ ਪਾਟ ਗਿਆ।
ਹਾਂ, ਤੇ ਹੁਣ ਗੰਨੇ ਦਾ ਕੰਮ ਨਿਬੇੜ ਕੇ ਬਣਾਈ ਕੀ ਫਿਰ ਐ ਨਾ, ਇਹਦਾ ਗੰਨੇ ਫਸੀ ਜਾਂਦੇ, ਟੁੱਟੀ ਜਾਂਦੇ, ਉਹ ਹੋਈ ਜਾਂਦੀ।
ਇਹ ਤਾਂ ਮੈਂ ਚੜਾਇਆ, ਮਹੀਨੇ ਕੁ ਬਾਅਦ ਪਟ ਗਿਆ।
ਜਿੱਦਣ ਮੈਂ ਪਹਿਲੇ ਦਿਨ ਸਲਾਣੇ ਦੀ ਭਰੀ ਐ, ਭਈਆਂ ਨੇ ਗੰਨਾ ਮੂਹਰੇ ਕੱਢਤਾ, ਮੈਂ ਛਤਰੀ ਖੋਲ ਕੇ ਗਿਆ ਸਲਾਣੇ ਨੂੰ, ਨਹੀਂ ਸਾਰੀ ਟੁੱਟ ਗਈ ਤੀ ਯਾਰ।
ਤੇ ਮੇਰੇ ਨੂੰ 2 ਸਾਲ ਹੋ ਗਏ ਪੱਟੀ।
ਅੱਛਾ।
ਚੜਾਇਆ, ਹਫ਼ਤੇ ਕੁ ਬਾਅਦ ਪਟ ਗਿਆ।
ਹਾਂ, ਇਹ ਤਾਂ ਅੱਛਾ।
ਕਣਕ ਬੀਜਦਾ ਤਾ। ਢਾਬੇ ਕੋਲ ਉੱਥੋਂ ਉਤਾਰਨ ਲੱਗਿਆ ਤਾ।
ਠੀਕ, ਠੀਕ ਆ।
ਉਹਦਾ ਬੀਜ ਟੁੱਟਿਆ ਵਾ ਸਾਗਵਾਨ ਦਾ। ਅੱਛਾ। ਹੈ ਨਹੀਂ ਨਾ, ਰੋਕਿਆ ਟਰੈਕਟਰ, ਉਹਦਾ ਨੀਵਾਂ ਉਹ ਉੱਥੇ ਫਸਿਆ ਟਰੈਕਟਰ।
ਹਾਂ, ਹਾਂ। ਚਲੋ ਇਹਦੇ ਬਾਅਦ ਬਣਾ ਲਈ, ਕੱਦੂ 'ਚ ਲੋੜ ਪੈਂਦੀ ਹੈ, ਗਰਮੀ 'ਚ ਲੋੜ ਪੈਂਦੀ ਹੈ ਛਤਰੀ ਦੀ।
ਗਰਮੀ 'ਚ।
ਪਰ ਮੀਂਹ ਕਣੀ ਦੇ ਫਾਇਦਾ ਹੀ ਬਹੁਤ ਇਹਦਾ।
ਬਹੁਤ ਨਜ਼ਾਰਾ ਬਾਈ।
ਹਾਂ, ਹਾਂ। ਲਓ ਜੀ, ਰਾਤ ਦੇ 12 ਵੱਜ ਚੱਲੇ, ਹੁਣ ਨੰਬਰ ਲੱਗਿਆ, ਖੜ ਲਿਆ ਮਿਲ ਫੇਰ 2-3 ਘੰਟੇ, ਹੁਣ ਖਾਲੀ ਹੋ ਰਿਹਾ ਏ। ਲਓ ਜੀ, ਗੰਨਾ ਮੂਹਰੇ ਤੱਕ ਪਿਆ, ਟਰੈਕਟਰ ਤੱਕ ਹੈ ਨਾ, ਟਰਾਲੇ ਤੇ ਵੀ 4-5 ਫੁੱਟ ਮੂਹਰੇ ਹੈ।
ਸਾਰੀ ਰਾਤ ਲੰਘ ਚੱਲੀ। ਚੱਲਦਾ ਤਾਂ ਹੈਗਾ ਹੁਣ ਹੌਲੀ ਹੌਲੀ।
ਕਿਆ ਗੱਲ ਹੈ ਜੀ?